ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਵਾਰ ਫਿਰ Ravneet Bittu ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਯਾਨੀ ਕਿ BJP ਦੇ ਵਿੱਚ ਵੱਡੀ ਹਲਚਲ ਮਚ ਚੁੱਕੀ ਹੈ। ਦੱਸ ਦਈਏ ਕਿ Ravneet Bittu ਨੂੰ ਇੱਕ ਬੜਾ ਵੱਡਾ ਝਟਕਾ ਦੇ ਦਿੱਤਾ ਹੈ ਭਾਰਤੀ ਜਨਤਾ ਪਾਰਟੀ, ਜਾਂ ਆਪਣੇ ਆਪ ਹੀ ਝਟਕਾ ਲੱਗਿਆ ਹੈ Ravneet Bittu ਨੂੰ, ਇਸ ਬਾਰੇ ਲੈ ਕੇ ਗੱਲਬਾਤ ਕਰਾਂਗੇ। ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Ravneet Bittu ਆਪਣੇ ਖਾਸਮ ਖਾਸ ਅਤੇ ਗੂੜ੍ਹੇ ਮਿੱਤਰ ਰਾਜਾ ਵੜਿੰਗ, ਜੋ ਕਾਂਗਰਸ ਪਾਰਟੀ ਵੱਲੋਂ ਚੋਣ ਲੜੇ ਸੀ ਲੋਕ ਸਭਾ ਦੀ ਹਲਕਾ ਲੁਧਿਆਣਾ ਤੋਂ, ਉਸ ਤੋਂ ਹਾਰ ਗਏ ਸੀ। ਹਾਰਨ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਨੇ ਦੋ ਅਹੁਦੇ ਦੇ ਕੇ Ravneet Bittu ਨੂੰ ਕੇਂਦਰੀ ਮੰਤਰੀ ਬਣਾ ਦਿੱਤਾ। ਜਦੋਂ ਰਵਨੀਤ ਕੇਂਦਰੀ ਮੰਤਰੀ ਬਣਿਆ, ਬਹੁਤ ਖੁਸ਼ ਸੀ, ਸਾਰਾ ਕੰਮ ਬੜਾ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਸੀ। ਪੰਜਾਬ ਦੇ ਵਿੱਚ ਆ ਕੇ Ravneet Bittu ਨੇ ਕੁਝ ਪ੍ਰੋਜੈਕਟਾਂ ਦੇ ਉਦਘਾਟਨ ਵੀ ਕੀਤੇ ਅਤੇ ਕੁਝ ਆਪਣੇ ਹਲਕਾ ਇੰਚਾਰਜ ਵੀ ਲਗਾਏ ਅਤੇ ਕੁਝ ਆਪਣੇ ਸਹਿਕਾਰੀ ਸਹਿਯੋਗੀ ਮਿੱਤਰ ਢੀਂਡਸਾ ਵਰਗਿਆਂ ਨੂੰ ਜਿਹੜਾ ਹੈ ਮੇਨ ਪਰਸਨ ਵਜੋਂ ਚੁਣਿਆ, ਜੋ ਉਹਨਾਂ ਦੇ ਮੇਨ ਇੰਚਾਰਜ ਨੇ। ਇਸ ਨੂੰ ਲੈ ਕੇ ਹੁਣ ਫਿਰ ਵੱਡਾ ਬਵਾਲ ਮਚ ਗਿਆ ਹੈ ਕਿ Ravneet Bittu ਨੂੰ ਦੱਸਿਆ ਜਾ ਰਿਹਾ ਸੀ ਪਿਛਲੇ ਦਿਨਾਂ ਦੇ ਵਿੱਚ ਕਿ ਆਉਣ ਵਾਲੇ ਦਿਨਾਂ ਦੇ ਵਿੱਚ Ravneet Bittu ਰਾਜ ਸਭਾ ਦੀ ਚੋਣ ਲਈ ਨਾਮਜ਼ਦ ਹੋ ਸਕਦੇ ਨੇ ਭਾਰਤੀ ਜਨਤਾ ਪਾਰਟੀ ਵੱਲੋਂ। ਪਹਿਲਾ ਦੱਸਿਆ ਜਾ ਰਿਹਾ ਸੀ ਹਰਿਆਣਾ ਵੱਲੋਂ, ਦੂਸਰਾ ਦੱਸਿਆ ਜਾ ਰਿਹਾ ਸੀ ਰਾਜਸਥਾਨ ਵੱਲੋਂ, ਤੀਸਰਾ ਦੱਸਿਆ ਜਾ ਰਿਹਾ ਸੀ ਕਿ ਮੱਧ ਪ੍ਰਦੇਸ਼ ਵੱਲੋਂ। ਯਾਨੀ ਕਿ ਇਹਨਾਂ ਤਿੰਨਾਂ ਰਾਜਾਂ ਦੇ ਵਿੱਚੋਂ ਕਿਸੇ ਵੀ ਰਾਜ ਦੇ ਵਿੱਚ ਰਾਜ ਸਭਾ ਦੇ ਮੈਂਬਰ ਬਣ ਸਕਦੇ ਨੇ, ਨਾਮਜ਼ਦਗੀ ਪੱਤਰ ਦਿੱਤੇ ਜਾ ਸਕਦੇ ਨੇ, ਲੇਕਿਨ ਅਜਿਹਾ ਨਹੀਂ ਹੋਇਆ। ਦੂਸਰੇ ਪਾਸੇ ਸੰਵਿਧਾਨ ਇਹ ਕਹਿੰਦਾ ਹੈ ਕਿ ਜਿੰਨਾ ਚਿਰ ਤੁਸੀਂ ਲੋਕ ਸਭਾ ਦੇ ਮੈਂਬਰ ਜਾਂ ਰਾਜ ਸਭਾ ਦੇ ਨਹੀਂ ਮੈਂਬਰ, ਤੁਸੀਂ ਉਹਨਾਂ ਆਪਣੇ ਅਹੁਦਿਆਂ ਤੇ ਸੰਪੂਰਨ ਤੌਰ ਤੇ ਤਾਕਤ ਸ਼ਕਤੀ ਦੀ ਵਰਤੋਂ ਨਹੀਂ ਕਰ ਸਕਦੇ ਅਤੇ ਉਹ ਅਹੁਦੇ ਜਿਹੜੇ ਨੇ ਤੁਹਾਡੇ ਕੋਲ ਖੋਹੇ ਵੀ ਜਾ ਸਕਦੇ ਨੇ। ਇਸ ਨੂੰ ਲੈ ਕੇ ਹੁਣ ਇੱਕ ਬੜੀ ਵੱਡੀ ਅਪਡੇਟ ਆਈ ਹੈ। Ravneet Bittu ਨੇ ਨਾ ਤੇ ਰਾਜਸਥਾਨ ਦੇ ਵਿੱਚ, ਨਾ ਹਰਿਆਣਾ ਦੇ ਵਿੱਚ, ਨਾ ਮੱਧ ਪ੍ਰਦੇਸ਼ ਦੇ ਵਿੱਚ ਆਪਣੀ ਜਿਹੜੀ ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਦਾਖਲ ਕੀਤੇ ਨੇ। ਇਸ ਨੂੰ ਲੈ ਕੇ ਹੁਣ ਫਿਰ ਇਹ ਅਫਵਾਹਾਂ ਆ ਰਹੀਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ Ravneet Bittu ਨੂੰ ਕੇਂਦਰੀ ਮੰਤਰੀ ਦੇ ਅਹੁਦੇ ਤੋਂ ਲਾਹਿਆ ਜਾ ਸਕਦਾ ਹੈ। ਜਿਵੇਂ ਕਿ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ, ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਦੋ ਮਹਿਕਮੇ ਐਜ਼ ਏ ਕੇਂਦਰੀ ਮੰਤਰੀ ਵਜੋਂ ਬਿੱਟੂ ਦੀ ਝੋਲੀ ਵਿੱਚ ਪਏ, ਫੂਡ ਪ੍ਰੋਸੈਸਿੰਗ ਅਤੇ ਰੇਲਵੇ ਡਿਪਾਰਟਮੈਂਟ ਯਾਨੀ ਕਿ ਰੇਲਵੇ ਵਿਭਾਗ। ਲੇਕਿਨ ਇਹਨਾਂ ਦੋਵਾਂ ਵਿਭਾਗਾਂ ਤੋਂ ਹੁਣ Ravneet Bittu ਦੀ ਛੁੱਟੀ ਕਿਵੇਂ ਹੋਵੇਗੀ? ਕਿਉਂਕਿ ਜਿਹੜਾ ਕ੍ਰਾਈਟੀਰੀਆ ਜਿਹੜਾ ਹੈ, ਕ੍ਰਾਈਟੀਰੀਆ ਪੂਰਾ ਕਰਨਾ ਹੁੰਦਾ ਹੈ, ਉਹ ਅੱਜ ਲਾਸਟ ਡੇਟ ਸੀ ਰਾਜ ਸਭਾ ਦੇ ਮੈਂਬਰਾਂ ਦੀ ਨਾਮਜ਼ਦਗੀ ਦੇ ਪੱਤਰ ਭਰਨ ਦੀ, ਲੇਕਿਨ ਅੱਜ ਉਹ ਡੇਟ ਵੀ ਲੰਘ ਗਈ। Ravneet Bittu ਨੇ ਨਾ ਰਾਜਸਥਾਨ ਚੋਂ, ਨਾ ਹਰਿਆਣਾ ਚੋਂ, ਨਾ ਮੱਧ ਪ੍ਰਦੇਸ਼ ਦੇ ਵਿੱਚੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ। ਇਸ ਨੂੰ ਲੈ ਕੇ ਹੁਣ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੇਂਦਰੀ ਮੰਤਰੀ ਵਾਲੀ ਕੁਰਸੀ ਜਿਹੜੀ ਹੈ Ravneet Bittu ਦੇ ਕੋਲੋਂ ਖੋਹੀ ਜਾ ਸਕਦੀ ਹੈ ਭਾਰਤੀ ਜਨਤਾ ਪਾਰਟੀ ਵੱਲੋਂ। ਜੇ ਅਜਿਹਾ ਹੁੰਦਾ ਹੈ ਤਾਂ ਇੱਕ ਬੜਾ ਵੱਡਾ ਝਟਕਾ ਲੱਗੇਗਾ Ravneet Bittu ਨੂੰ, ਜਿਹੜੇ ਚਾਈਂ ਚਾਈਂ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਤੋਂ ਇੱਕ ਮਹੀਨਾ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ ਅਤੇ ਲੋਕ ਸਭਾ ਦੀ ਚੋਣ ਲੜੀ ਸੀ ਹਲਕਾ ਲੁਧਿਆਣਾ ਤੋਂ ਭਾਰਤੀ ਜਨਤਾ ਪਾਰਟੀ ਵੱਲੋਂ। ਧੰਨਵਾਦ।